ਇਸ ਟਾਈਮ ਅਸੀਂ ਮੌਜੂਦ ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਲੋਧੀ, ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ ਤਕਰੀਬਨ 4.75 ਸਾਲ ਗੁਜ਼ਾਰੇ। ਜਰ ਜਰੇ ਦੇ ਵਿੱਚ, ਕਣ ਕਣ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਾਸਾ। ਇਹ ਉਹ ਪਵਿੱਤਰ ਵੇਈਂ ਆ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਸੀ। 3 ਦਿਨ ਇਸ ਵੇਈਂ ਦੇ ਵਿੱਚ ਅਲੋਪ ਰਹਿਣ ਤੋਂ ਬਾਅਦ ਇੱਥੋਂ ਥੋੜ੍ਹੀ ਦੂਰ ਗੁਰਦੁਆਰਾ ਸੰਤ ਘਾਟ, ਜਿੱਥੇ ਆਣ ਕੇ ਉਹਨਾਂ ਨੇ ਇੱਕ ਓਂਕਾਰ ਦਾ ਵਾਜਾ ਦਿੱਤਾ ਸੀ, ਮੂਲ ਮੰਤਰ ਦਾ ਉਚਾਰਨ ਕੀਤਾ ਸੀ। ਇਸ ਪਵਿੱਤਰ ਵੇਈਂ ਨੂੰ ਕੁਝ ਸਮਾਂ ਪਹਿਲਾਂ ਸੰਤ ਬਲਵੀਰ ਸਿੰਘ ਵੱਲੋਂ ਜਿਹੜੀ ਕਾਰ ਸੇਵਾ ਸ਼ੁਰੂ ਕੀਤੀ ਗਈ ਸੀ, ਕਿਉਂਕਿ ਇਹ ਗੰਦਲੀ ਹੋ ਚੁੱਕੀ ਸੀ, ਇਹ ਪਵਿੱਤਰ ਜਿਹੜੀ ਵੇਈਂ ਸੀ ਅਪਵਿੱਤਰ ਹੋਣੀ ਸ਼ੁਰੂ ਹੋ ਚੁੱਕੀ ਸੀ। ਲੋਕ ਇੱਥੇ ਆਣ ਕੇ ਗੰਦ ਸੁੱਟਣ ਲੱਗ ਗਏ ਸੀ, ਇਸ ਪਾਣੀ ਜਿਹੜਾ ਸੀ ਉਹ ਬਿਲਕੁਲ ਖਰਾਬ ਹੋ ਚੁੱਕਾ ਸੀ। ਤੇ ਅੱਜ ਤਕਰੀਬਨ 25 ਸਾਲ ਪਹਿਲਾਂ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਇਸ ਵੇਈਂ ਨੂੰ ਜਿਹੜਾ ਉਹ ਕਾਰ ਸੇਵਾ ਦਾ ਆਰੰਭ ਕਰਕੇ ਇਸ ਨੂੰ ਸਾਫ਼ ਕਰਨ ਦੀ ਸ਼ੁਰੂਆਤ ਕੀਤੀ ਸੀ। ਅੱਜ ਸਾਡੇ ਨਾਲ ਮੌਜੂਦ ਨੇ ਪਦਮ ਸ਼੍ਰੀ ਸੰਤ ਬਲਵੀਰ ਸਿੰਘ ਸੀਚੇਵਾਲ, ਮੈਂਬਰ ਰਾਜ ਸਭਾ। ਸਭ ਤੋਂ ਪਹਿਲਾਂ ਬਾਬਾ ਜੀ, ਜੀ ਆਇਆਂ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਬਾ ਜੀ, ਇਸ ਵੇਈਂ ਦੀ ਗੱਲ ਚੱਲਦੀ ਆ, ਤਕਰੀਬਨ 25 ਸਾਲ ਪਹਿਲਾਂ ਤੁਸੀਂ ਇਸ ਦੀ ਸ਼ੁਰੂਆਤ ਕੀਤੀ, ਹੁਣ 25 ਸਾਲ ਹੋ ਚੁੱਕੇ ਨੇ, ਕੱਲ੍ਹ ਇਸ ਦੀ ਵਰ੍ਹੇਗੰਢ ਹੈ। ਤੇ ਇਹ 25 ਸਾਲ ਵੇਈਂ ਨੂੰ ਸਾਫ਼ ਕਰਨ ਦੀ ਜ਼ਰੂਰਤ ਕਿਉਂ ਪਈ, ਖਰਾਬ ਕਿਉਂ ਹੋਈ ਸੀ?
ਪਹਿਲੀ ਗੱਲ ਕਿ ਅਸੀਂ ਗੁਰਬਾਣੀ ਤੋਂ ਬੇਮੁਖ ਹੋਏ, ਸੰਵਿਧਾਨ ਤੋਂ ਬੇਮੁਖ ਹੋਏ, ਵਿਗਿਆਨ ਤੋਂ ਬੇਮੁਖ ਹੋਏ। ਜਦੋਂ ਅਸੀਂ ਪਰਮੇਸ਼ਰ ਤੋਂ ਬੇਮੁਖ ਹੋ ਜਾਂਦੇ ਹਾਂ, ਬਾਣੀ ਕਹਿੰਦੀ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਸੋ ਗੁਰੂ ਦਾ ਉਪਦੇਸ਼ ਜਿਹੜਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਉਹਨੂੰ ਅਸੀਂ ਉਹਨਾਂ ਦੀ ਬਚਨਾਂ ਨੂੰ ਫਾਲੋ ਨਹੀਂ ਕੀਤਾ। ਪਿੰਡਾਂ ਸ਼ਹਿਰਾਂ ਤੇ ਇੰਡਸਟਰੀ ਦਾ ਵੇਸਟੇਜ ਇਹਦੇ ਵਿੱਚ ਪਾਉਣੀ ਸ਼ੁਰੂ ਕਰ ਦਿੱਤੀ, ਜਿਹਦੇ ਨਾਲ ਇਹ ਬਾਰਿਸ਼ਾਂ ਦੇ ਦਿਨਾਂ 'ਚ ਚੱਲਦੀ ਸੀ, ਮਗਰੋਂ ਸੁੱਕ ਜਾਂਦੀ ਸੀ, ਗੰਦੇ ਪਾਣੀ ਵਗਦੇ ਸੀ, ਜਲਚਰ ਜੀਵ ਖਤਮ ਹੋ ਗਏ ਸੀ। ਫਿਰ ਦੁਬਾਰਾ 2000 ਚ ਸ਼ੁਰੂ ਕੀਤਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਅੱਜ ਵਿੱਚ ਅੰਮ੍ਰਿਤ ਜਲ ਦੀ ਧਾਰਾ ਵਗ ਰਹੀ ਹੈ, ਇਹਦੇ ਵਿੱਚ ਨਹਾ ਵੀ ਸਕਦੇ ਹਾਂ, ਜਲ ਛਕ ਵੀ ਸਕਦੇ ਹਾਂ। ਸੋ ਗੁਰੂ ਨੇ ਕਿਰਪਾ ਕੀਤੀ ਹੈ, 12 ਮਹੀਨੇ ਹੁਣ ਚੱਲਦੀ ਹੈ। ਜਿੱਧਰੋਂ ਆਉਂਦੀ ਸੀ ਉੱਧਰੋਂ ਸੇਮ ਖਤਮ ਹੋ ਗਈ, ਜਿੱਧਰ ਜਾਂਦੀ ਸੀ ਉੱਧਰੋਂ ਸੇਮ ਖਤਮ ਹੋ ਗਈ। ਜਿੱਥੇ ਸੈਂਟਰ ਦੇ ਵਿੱਚ ਦੀ ਵਗਦੀ ਸੀ ਉੱਥੇ ਸੋਕਾ ਆ ਗਿਆ ਸੀ, ਖਤਮ ਹੋ ਗਿਆ। ਪੂਰੇ ਭਾਰਤ ਪੰਜਾਬ ਦੇ ਵਿੱਚ ਪਾਣੀ ਥੱਲੇ ਜਾ ਰਿਹਾ, ਪਰ ਜਿੱਥੋਂ ਦੀ ਕਾਲੀ ਵੇਈਂ ਲੰਘ ਰਹੀ ਹੈ, ਪਾਣੀ ਉੱਪਰ ਆ ਰਿਹਾ। ਉਹਦਾ ਕਾਰਨ ਇਹਦੇ ਨਿਰੰਤਰ ਵਹਾਅ ਦਾ ਚਾਲੂ ਹੋਣਾ, ਇਹਦੀ ਸਫਾਈ।
ਗੱਲ ਜਦੋਂ ਪਵਿੱਤਰ ਵੇਈਂ ਦੀ ਹੁੰਦੀ ਆ, ਇਹ ਕਿੰਨੀ ਕੁ ਲੰਬਾਈ ਆ ਇਹਦੀ ਜਿਹੜੀ ਵੇਈਂ ਦੀ ਆ ਔਰ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਜਾ ਕੇ ਖਤਮ ਹੋਈ?
165 ਕਿਲੋਮੀਟਰ ਲਗਭਗ ਇਹਦੀ ਲੰਬਾਈ ਹੈ। ਧਨੋਆ ਪਿੰਡ ਤੋਂ ਸ਼ੁਰੂ ਹੋ ਕੇ ਤੇ ਇਹ ਜਾ ਕੇ ਅੱਗੇ ਜਿਹੜਾ ਹੈ, ਜਿਹੜੇ ਮੰਡ ਦੇ ਪਿੰਡ ਆ, ਆਹਲੀ ਤੋਂ ਅੱਗੇ ਜਾ ਕੇ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਇਸ ਵੇਲੇ ਆਪਣੇ ਵਾਟਰ ਬਾਡੀ ਵਿੱਚ ਆ ਚੁੱਕੇ ਆ, ਉੱਥੇ ਜਾ ਕੇ ਬਿਆਸ ਦੇ ਵਿੱਚ ਹੀ ਜਾ ਕੇ ਮਿਲਦੇ।
ਬਾਬਾ ਜੀ, ਜਦੋਂ ਗੱਲ ਵੇਈਂ ਦੀ ਚੱਲਦੀ ਆ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇੱਥੇ ਜਿਹੜੀ ਕਾਰ ਸੇਵਾ ਚੱਲਦੀ ਸੀਗੀ, ਕੁਝ ਸਮੱਸਿਆਵਾਂ ਆ ਰਹੀਆਂ ਸਨ, ਕੁਝ ਲੋਕ ਇਹਨਾਂ ਤੇ ਕਬਜ਼ਾ ਕਰਕੇ ਬੈਠੇ ਸੀ, ਏਦਾਂ ਦੀ ਕੋਈ ਗੱਲ ਸੀ?
ਬਹੁਤ ਕੁਝ ਸੀਗਾ, ਬੜਾ ਕੁਝ ਫੇਸ ਕਰਨਾ ਪਿਆ ਤੇ ਬੜੇ ਲੜਾਈਆਂ ਝਗੜੇ ਵੀ ਹੁੰਦੇ ਰਹੇ, ਗੋਲੀਆਂ ਤੀਕਰ ਵੀ ਚੱਲੀਆਂ, ਪਰ ਗੁਰੂ ਪਾਤਸ਼ਾਹ ਨੇ ਮਿਹਰ ਕੀਤੀ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਾ ਵਿਚਾਰਾ ਰਾਮ। ਗੁਰੂ ਦਾ ਕਾਰਜ ਹੈ ਤੇ ਗੁਰੂ ਨੇ ਕਿਰਪਾ ਕਰ ਦਿੱਤੀ ਹੈ। ਤੇ ਸੰਗਤਾਂ ਦੀ ਸੇਵਾ ਜਿਹੜੀ ਹੈਗੀ ਸਫਲ ਹੋਈ ਹੈ। ਤੇ ਅਸੀਂ ਗੁਰੂ ਮਹਾਰਾਜ ਦੇ ਵੀ ਧੰਨਵਾਦੀ ਹਾਂ ਤੇ ਉਹਨਾਂ ਸੇਵਾਦਾਰਾਂ ਦੇ, ਸੰਗਤਾਂ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਹਿੱਸਾ ਪਾ ਕੇ ਇਸ ਕਾਰਜ ਨੂੰ ਸਿਰੇ ਚੜ੍ਹਾਇਆ।
ਤਬਦੀਲੀ ਕੁਦਰਤ ਦਾ ਨਿਯਮ ਹੈ, ਆਪਾਂ ਮੰਨਦੇ ਹਾਂ ਕਿ ਤਬਦੀਲੀ ਹੋਣੀ ਚਾਹੀਦੀ ਹੈ, ਪਰ ਪੰਜ ਦਰਿਆਵਾਂ ਦੀ ਧਰਤੀ, ਪੰਜ ਆਬਾਂ ਤੋਂ ਬਣੀ ਹੋਈ, ਪਾਣੀਆਂ ਨੂੰ ਅੱਜ ਪਲੀਤ ਹੋਣ ਪਿੱਛੇ ਕਾਰਨ ਕੀ ਮੰਨਦੇ ਹੋ?
ਕਾਰਨ ਆ ਕਿ ਜਿੰਨਾ ਵੀ ਸਾਡੀਆਂ ਸਰਕਾਰਾਂ ਆਈਆਂ, ਪੋਲਿਊਸ਼ਨ ਕੰਟਰੋਲ ਬੋਰਡ ਬਣ ਗਿਆ, 76 ਦਾ ਐਕਟ ਬਣ ਗਿਆ, ਪਰ ਕਿਸੇ ਨੇ ਕਾਨੂੰਨ ਬਣ ਕੇ ਫਾਲੋ ਹੀ ਨਹੀਂ ਕੀਤਾ। ਇੰਡਸਟਰੀ ਲੱਗ ਗਈ ਕਿ ਉਹਨੂੰ ਖੁੱਲ੍ਹਾ ਛੱਡ ਦਿੱਤਾ, ਫਿਰ ਸ਼ਹਿਰਾਂ ਦੇ ਪਾਣੀ ਨੂੰ ਖੁੱਲ੍ਹਾ ਛੱਡ ਦਿੱਤਾ, ਕੋਈ ਟਰੀਟਮੈਂਟ ਪਲਾਂਟ ਨਹੀਂ, ਜੋ ਆਇਆ ਸਭ ਪੀਣ ਵਾਲੇ ਪਾਣੀ 'ਚ ਮਿਲਾਈ ਗਏ। ਤੇ ਸਮਝ ਲਓ ਕਿ ਸਭ ਤੋਂ ਵੱਡਾ ਮਾੜਾ ਕੰਮ ਇਹਨਾਂ ਦਹਾਕਿਆਂ ਦੇ ਵਿੱਚ ਹੋਇਆ, ਜਾਂ ਜਿਹੜੀ ਪਿਛਲੀ 1900, ਜਿਹੜੀ ਹੈਗੀ 2000 ਤੱਕ, ਉਹ ਸਭ ਤੋਂ ਵੱਡਾ ਕੰਮ ਇਹ ਜਿਹੜਾ ਅਸੀਂ ਨਦੀਆਂ ਦਰਿਆਵਾਂ ਦੇ ਵਿੱਚ, ਪਿੰਡਾਂ ਸ਼ਹਿਰਾਂ ਤੇ ਇੰਡਸਟਰੀ ਦੇ ਪਾਣੀ ਪਾਏ। ਇਹਦੋਂ ਮਾੜਾ ਕੰਮ ਕੋਈ ਨਹੀਂ ਹੋ ਸਕਦਾ। ਜਿਹੜਾ ਇਹ ਕੀਤਾ, ਇਹ ਬਹੁਤਾ ਹੀ ਗੁਰੂ ਤੋਂ ਵੀ ਬੇਮੁਖ ਹੋ ਕੇ ਹੋਇਆ, ਸੰਵਿਧਾਨ ਤੋਂ ਵੀ ਬੇਮੁਖ ਹੋ ਕੇ ਹੋਇਆ, ਵਿਗਿਆਨ ਤੋਂ ਵੀ ਬੇਮੁਖ ਹੋ ਕੇ ਹੋਇਆ। ਇਹ ਨਹੀਂ ਸੀ ਹੋਣਾ ਚਾਹੀਦਾ। ਇਹ ਤਰਾਸਦੀ ਹੈ ਕਿ ਜਿੱਥੇ ਸਾਡਾ ਸਿਰ ਝੁਕਦਾ ਸੀ, ਅਸੀਂ ਉੱਥੇ ਕੂੜਾ ਸਿੱਟਿਆ ਤੇ ਉਹਦਾ ਫਲ ਵੀ ਭੋਗਿਆ।
ਜੀ, ਅੱਜ ਅਸੀਂ ਇਸ ਨੂੰ ਸਾਫ਼ ਕਰ ਲਿਆ ਤਕਰੀਬਨ, ਜਿਵੇਂ ਤੁਸੀਂ ਦੱਸ ਰਹੇ ਸੀ ਕਿ ਆਲਮੋਸਟ ਸਾਰੇ ਜਿਹੜਾ ਪਾਣੀ ਇੱਥੋਂ ਬੰਦ ਹੋ ਚੁੱਕਾ। ਲਾਸਟ ਤੁਸੀਂ ਕਹਿੰਦੇ ਸੀ ਕਿ ਇੱਕ ਟ੍ਰੀਟਮੈਂਟ ਸੈੱਲ ਪਲਾਂਟ ਰਹਿੰਦਾ, ਉਹ ਹੋ ਗਿਆ ਕਿ ਰਹਿੰਦਾ ਹੈ?
ਟ੍ਰੀਟਮੈਂਟ ਪਲਾਂਟ ਸਾਰੇ ਲੱਗ ਕਿਉਂਕਿ ਭਲਾਣੇ ਦੀਆਂ ਕਲੋਨੀਆਂ ਦਾ ਰਹਿੰਦਾ ਸੀ, ਉਹ ਲੱਗਣ ਦੇ ਨਾਲ ਪਿਛਲੇ ਅਪ੍ਰੈਲ ਦੇ ਵਿੱਚ ਉਹ ਚਾਲੂ ਹੋ ਗਿਆ ਸੀ ਤੇ ਉਹ ਪਾਣੀ ਪੈਣੋਂ ਹਟ ਗਿਆ।
ਸਾਰੇ ਲੱਗ ਗਏ।
ਉਹਦਾ ਬਹੁਤ ਮਾੜਾ ਇੱਥੇ ਅਸਰ ਪੈਂਦਾ ਸੀ, ਕਿਉਂਕਿ ਸਭ ਤੋਂ ਨਜ਼ਦੀਕ ਉਹ ਸੀ। ਉਹ ਲੱਗਣ ਦੇ ਨਾਲ ਜਦੋਂ ਤੋਂ ਆਇਆ, ਮਗਰੋਂ ਕੋਈ ਮੱਛੀ ਮਰਨ ਦਾ ਕਦੇ ਵੀ ਆਪਾਂ ਸੁਣਿਆ ਨਹੀਂ। ਪਾਣੀ ਬਿਲਕੁਲ ਸਾਫ਼ ਜਿਹੜਾ ਉੱਥੋਂ ਆ ਰਿਹਾ।
ਇਹ ਹੁਣ ਪਾਣੀ ਕਿੱਥੋਂ ਆ ਰਿਹਾ, ਕਿਹੜੇ ਦਰਿਆ ਚੋਂ ਆ ਰਿਹਾ?
ਇਹ ਪਾਣੀ ਮੁਕੇਰੀਆਂ ਹਾਈਡਲ ਚੈਨਲ ਤੋਂ ਛੱਡਿਆ ਹੋਇਆ ਪਾਣੀ ਹੈ, ਉਹ ਰੈਗੂਲਰ ਚੱਲਦਾ। ਅੱਗੇ ਪਾਣੀ ਮਹੀਨਾ, ਕੁਝ ਮਹੀਨੇ ਇਹਦੇ ਵਿੱਚ ਰਹਿੰਦਾ ਸੀ, ਮਗਰੋਂ ਸੁੱਕ ਜਾਂਦੀ ਸੀ। ਜੀ। ਹੁਣ 12 ਮਹੀਨੇ ਰਹਿੰਦਾ।
ਕੱਲ੍ਹ ਤੁਸੀਂ ਇਸ ਦੀ 25ਵੀਂ ਵਰ੍ਹੇਗੰਢ ਮਨਾ ਰਹੇ ਹੋ। ਕੱਲ੍ਹ ਪਤਾ ਲੱਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਪਹੁੰਚ ਰਹੇ ਆ, ਹੋਰ ਸ਼ਖਸੀਅਤਾਂ ਵੀ ਪਹੁੰਚਣਗੀਆਂ। ਇਸ ਵੇਈਂ ਦੇ ਕੋਈ ਰਹਿੰਦੇ ਕਾਰਜ ਪੂਰੇ ਲਈ ਮੰਗ ਕਰੋਗੇ ਜਾਂ ਸਮਾਰਟ ਸਿਟੀ ਦੀ ਗੱਲ ਕਰਦੇ ਹੋ, ਜਿੱਦਾਂ ਵੇਈਂ ਸਾਫ਼ ਕੀਤੀ ਆ, ਸ਼ਹਿਰ ਵੀ ਕਹਿੰਦੇ ਬਹੁਤ ਗੰਦਾ ਆ, ਉਹਨੂੰ ਵੀ ਸਾਫ਼ ਕਰਨ ਦੀ ਲੋੜ?
ਉਹਦੇ ਵਾਸਤੇ ਪੈਸੇ ਮਿਲੇ ਹੋਏ ਆ, ਉਹ ਲੱਗੇ ਨਹੀਂਗੇ। ਉਹਨਾਂ ਦੀ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਹੈਗੇ ਲੱਗ ਜਾਣ, ਜਿਹਦੇ ਨਾਲ ਬਹੁਤ ਵੱਡਾ ਸੁਧਾਰ ਹੋ ਸਕਦਾ। ਇੱਕ ਆਪਣੇ ਕੈਮਰੇ ਲੱਗਣੇ ਆ, ਉਹ ਵੀ ਪ੍ਰੋਜੈਕਟ ਵਿੱਚ ਹੀ ਆ। ਫਿਰ ਇੱਥੇ ਜਿਹੜਾ ਹੈ ਇੱਕ
ਪਿੰਡ ਬਾਬੇ ਨਾਨਕ ਦਾ ਖੇਡ ਸਟੇਡੀਅਮ।
ਆਹ ਜਿਹੜਾ ਦੂਸਰਾ ਖੇਡ ਸਟੇਡੀਅਮ ਬਣਨਾ, ਇਹ ਕੁਝ ਕੰਮ ਜਿਹੜੇ ਹੈਗੇ ਆ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹ ਚੱਲਣ। ਬਾਕੀ ਇੱਥੇ ਜਿਹੜਾ ਹੈਗਾ ਇੱਕ ਜਿਹੜਾ ਹੌਸਪੀਟਲ ਮਨਜ਼ੂਰ ਹੋਇਆ, ਉਹ ਵੀ ਅਸੀਂ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਇਸ ਇਲਾਕੇ ਦੇ ਵਿੱਚ Medical college.
ਮੈਡੀਕਲ ਕਾਲਜ। Baba ji, ਇੱਕ ਵੱਡੀ ਚੁਣੌਤੀ ਤੁਸੀਂ ਸਰ ਕਰ ਲਈ, ਪਰ ਨਾਲ ਦੀ ਨਾਲ ਤੁਸੀਂ ਬੁੱਢੇ ਦਰਿਆ ਨੂੰ ਵੀ ਜਾ ਕੇ ਹੱਥ ਪਾਇਆ। ਜਿਵੇਂ ਕਿ ਪਵਿੱਤਰ ਕਾਲੀ ਵੇਈਂ ਗੰਦੀ ਸੀ, ਉਸੇ ਤਰ੍ਹਾਂ ਹੀ ਉਹ ਪਵਿੱਤਰ ਬੁੱਢਾ ਦਰਿਆ ਵੀ ਗੰਦਾ ਹੈ। ਕਿੱਡੀ ਕੁ ਵੱਡੀ ਚੁਣੌਤੀ ਉੱਥੇ ਆ ਰਹੀ ਹੈ?
ਤੇ ਹੁਣ ਜਦੋਂ ਮਾਲਕ ਦਾ ਹੱਥ ਹੋਵੇ, ਫਿਰ ਉਹ ਸਭ ਚੁਣੌਤੀਆਂ ਫਤਿਹ ਹੋ ਜਾਂਦੀਆਂ। ਗੁਰੂ ਦਾ ਕਾਰਜ ਉਹਨੇ ਕਰਵਾਉਣਾ, ਉਹਦੇ ਦੇ ਹੱਥ ਕੁਛ ਨਹੀਂ। ਅਸੀਂ ਆਪਣੇ ਜਿੰਨਾ ਕੁ ਯਤਨ ਆ ਉਹ ਜ਼ਰੂਰ ਕਰਾਂਗੇ, ਲੱਗੇ ਹੋਏ ਆ। ਮਹਾਰਾਜ ਨੇ ਸਫਲਤਾ ਵੀ ਬਖਸ਼ੀ ਹੈ। ਤੇ ਸਾਨੂੰ ਨਹੀਂ ਲੱਗਦਾ ਕਿ ਉਹ ਹੁਣ ਜ਼ਿਆਦਾ ਸਮਾਂ ਲੱਗੂਗਾ। ਉਹ ਇਹਨੂੰ ਤਾਂ 25 ਸਾਲ ਇਸ ਕਰਕੇ ਲੱਗੇ ਕਿ ਉਸ ਵੇਲੇ ਦਾ ਤੇ ਇਸ ਵੇਲੇ ਦੇ ਸਮੇਂ 'ਚ ਬਹੁਤ ਅੰਤਰ ਹੈ। ਹੁਣ ਉਹ ਥੋੜ੍ਹੇ ਚਿਰ 'ਚ ਹੋ ਜੂ। ਹੁਣ ਆਪਾਂ ਨੂੰ ਉਹ ਜਦੋਂ ਪਵਿੱਤਰ ਵੇਈਂ ਸ਼ੁਰੂ ਦਾ ਸ਼ੁਰੂ ਕੀਤਾ, ਉਹ ਨਵਾਂ ਤਜਰਬਾ ਸੀ। ਹੁਣ ਤਾਂ ਆਪਣੇ ਕੋਲ ਵੇਈਂ ਨੂੰ ਸਾਫ਼ ਕਰਨ ਦਾ ਇੱਕ ਤਜਰਬਾ, ਉਹਨੂੰ ਆਪਾਂ ਉਹ ਤਜਰਬੇ ਤੋਂ ਵੀ ਲਾਹਾ ਲਵਾਂਗੇ। ਗੁਰੂ ਦੀ ਕਿਰਪਾ, ਆਉਣ ਵਾਲੇ ਸਮੇਂ 'ਚ ਠੀਕ ਹੋ ਜੂ।
ਕੱਲ੍ਹ ਦੇ ਸਮਾਗਮ ਵਾਸਤੇ ਸੰਗਤਾਂ ਲਈ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬੇਨਤੀ ਕਰਾਂਗੇ ਕਿ ਅੱਜ ਤੋਂ 25 ਸਾਲ ਪਹਿਲਾਂ, ਉਦੋਂ ਵੀ 16 ਤਰੀਕ ਸੀ ਐਤਵਾਰ ਦਾ, ਜਿਹੜਾ ਸੀਗਾ ਸਾਉਣ ਦੀ ਸੰਗਰਾਂਦ ਸੀ। ਕੱਲ੍ਹ ਨੂੰ ਵੀ 16 ਤਰੀਕ ਹੈ, ਸਾਉਣ ਦੀ ਸੰਗਰਾਂਦ ਆ। ਭੋਗ ਪੈਣਗੇ, ਅਰਦਾਸ ਹੋਊਗੀ, ਉਸ ਅਰਦਾਸ ਵਿੱਚ ਸ਼ਾਮਲ ਹੋਈਏ ਕਿ ਪਾਤਸ਼ਾਹ ਕਿਰਪਾ ਕਰੋ। ਇਕੱਲੀ ਪਵਿੱਤਰ ਕਾਲੀ ਵੇਈਂ ਨਹੀਂ, ਬੁੱਢਾ ਦਰਿਆ, ਕਾਲਾ ਸੰਘਿਆਂ ਡਰੇਨ, ਚਿੱਟੀ ਵੇਈਂ, ਤੁੰਗ ਢਾਬ ਨਾਲਾ, ਘੱਗਰ ਤੇ ਹੋਰ ਵੀ ਜਿੰਨੀਆਂ ਪੂਰੀ ਦੁਨੀਆ 'ਚ ਨਦੀਆਂ ਦਰਿਆ ਉਹ ਸਾਫ਼ ਰਹਿਣ, ਉਹਦੇ ਵਾਸਤੇ ਆਪਾਂ ਅਰਦਾਸ ਕਰਾਂਗੇ। ਸਾਰਿਆਂ ਨੂੰ ਸ਼ਾਮਲ ਹੋਣ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਜ਼ਰੂਰ ਸਾਰਿਆਂ ਨੇ ਮਾਹਰਾਂ ਦੇ, ਮਹਾਂਪੁਰਸ਼ਾਂ ਦੇ, ਸਾਡੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹੈਗੇ ਜਾਂ ਹੋਰ ਵੀ ਜਿਹੜੇ ਵਿਦਵਾਨ ਆਉਣਗੇ, ਉਹਨਾਂ ਦੇ ਵਿਚਾਰ ਸੁਣ ਕੇ ਆਪਾਂ ਲਾਹਾ ਲੈਣਾ। 25 ਸਾਲ ਇੱਕ ਬਹੁਤ ਵੱਡਾ ਸੰਘਰਸ਼ ਚੱਲਿਆ, ਜਿਹਦੀ ਰਿਜ਼ਲਟ ਸਾਹਮਣੇ ਆ। ਇਹ ਰਿਜ਼ਲਟ ਹੋਰ ਥਾਂ ਵੀ ਇਸੇ ਤਰ੍ਹਾਂ ਦੇ ਰਿਜ਼ਲਟ ਆ ਸਕਦੇ ਆ। ਸਾਨੂੰ ਅੱਜ ਲੋੜ ਆ ਹਰ ਥਾਂ ਜਿਹੜਾ ਹੈਗਾ ਇਹ ਨਦੀਆਂ ਦਰਿਆਵਾਂ ਨੂੰ ਸਾਫ਼ ਕਰਨ ਵਾਸਤੇ ਯਤਨ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ। ਸੋ ਇਹ ਸਨ ਸੰਤ ਬਲਵੀਰ ਸਿੰਘ ਸੀਚੇਵਾਲ ਜੀ।
ਜਿਹੜੇ ਹਮੇਸ਼ਾ 25 ਸਾਲ ਤੋਂ ਲਗਾਤਾਰ, ਮੈਂ ਇਹਨਾਂ ਨੂੰ ਅਕਸਰ ਕਹਿੰਦਿਆਂ ਸੁਣਦਾ ਹੁੰਦਾ, ਨੋ ਡੇਟ ਨੋ ਵੇਟ, 24 ਘੰਟੇ ਜਿਹੜੇ ਕਹਿੰਦੇ ਨੇ ਕਿ ਕੰਮ ਤੇ ਲੱਗੇ ਰਹੋ, ਕਿਰਤ ਕਰਦੇ ਰਹੋ। ਸੋ ਬਹੁਤ ਹੀ ਵੱਡੇ ਤਰੀਕੇ ਦੇ ਨਾਲ ਜਿਵੇਂ ਇਹਨਾਂ ਨੇ ਪਵਿੱਤਰ ਕਾਲੀ ਵੇਈ ਨੂੰ ਸਾਫ਼ ਕੀਤਾ, ਇਸੇ ਤਰ੍ਹਾਂ ਬੁੱਢੇ ਦਰਿਆ ਤੇ ਵੀ ਜਾ ਕੇ ਕਾਰ ਸੇਵਾ ਆਰੰਭੀ ਕਰ ਦਿੱਤੀ ਹੈ ਤੇ ਵੱਡੇ ਪੱਧਰ ਤੇ ਜਿਹੜਾ ਬੁੱਢੇ ਦਰਿਆ ਨੂੰ ਸਾਫ਼ ਵੀ ਕਰ ਰਹੇ ਨੇ। ਕੈਮਰਾਮੈਨ ਗੁਰਪ੍ਰੀਤ ਢੋਟ ਦੇ ਨਾਲ Balwinder Singh Dhaliwal, daily post, Kapurthala.